ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਮਾਨ ਸਰਕਾਰ ਹਾਏ ਹਾਏ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਿੱਤ ਮੰਤਰੀ ਮੁਰਦਾਬਾਦ।
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ, ਦੀ ਕਲਾਸ 4 ਗਵਰਨਮੈਂਟ ਇੰਪਲਾਈਜ਼ ਯੂਨੀਅਨ ਦਾ ਮੈਂ ਜ਼ਿਲ੍ਹਾ ਜਨਰਲ ਸਕੱਤਰ ਹਾਂ ਜੀ। ਮਾਮਲਾ ਸਰ ਐਂ ਜੀ, ਸਾਡੇ ਸਟੇਟ ਕਮੇਟੀ ਦਾ ਹੁਕਮ ਸੀਗਾ ਵੀ 24 ਘੰਟਿਆਂ ਦੀ ਭੁੱਖ ਹੜਤਾਲ ਰੱਖ ਕੇ ਤੇ ਜੋ ਵੀ ਇੱਥੇ ਮੰਤਰੀ ਝੰਡਾ ਲਹਿਰਾਉਣ ਆਊਗਾ, ਉਹਨੂੰ ਮੰਗ ਪੱਤਰ ਦਿੱਤਾ ਜਾਣਾ।
ਤੁਸੀਂ ਕੀ ਮੰਗਾਂ ਤੋਂ ਸੰਘਰਸ਼ ਕਰ ਰਹੇ ਹੋ? ਇਹ ਤੁਹਾਡਾ ਜਿਹੜਾ ਸੰਘਰਸ਼ ਮਨਜ਼ੂਰ ਕਿਉਂ ਨਹੀਂ ਪੈ ਰਿਹਾ, ਕੀ ਕਾਰਨ?
ਦੇਖੋ ਜੀ, ਜਦੋਂ ਮਾਨ ਸਰਕਾਰ ਆਈ ਸੀਗੀ, ਇਹ ਇਹੀ ਕਹਿ ਕੇ ਆਈ ਸੀ ਵੀ ਮੁਲਾਜ਼ਮਾਂ ਤੇ ਹਰਾ ਪੈਨ ਮੈਂ ਆਉਣ ਸਾਰ ਚਲਾਊਂਗਾ, ਕੱਚੇ ਕਾਮੇ ਪੱਕੇ ਕਰੂੰਗਾ, ਡੀਏ ਦੀਆਂ ਕਿਸ਼ਤਾਂ ਰਿਲੀਜ਼ ਕਰੂੰਗਾ, ਪੁਰਾਣੀ ਪੈਨਸ਼ਨ ਬਹਾਲ ਕਰੂੰਗਾ, ਪੇ ਕਮਿਸ਼ਨ ਦੀਆਂ ਤਰੁੱਟੀਆਂ ਦੂਰ ਕਰੂੰਗਾ। ਮੁਲਾਜ਼ਮਾਂ ਨੇ ਬਹੁਤ ਯੋਗਦਾਨ ਪਾਇਆ ਜੀ, ਹੁੰਮ ਹੁਮਾ ਕੇ ਮਾਨ ਸਰਕਾਰ ਬਣਾਈ, ਪਰ ਕੁਰਸੀ ਤੋਂ ਬੈਠਣ ਤੋਂ ਬਾਅਦ ਇਹ ਸਾਰੇ ਵਾਅਦੇ ਭੁੱਲ ਗਿਆ ਜੀ। ਮੰਗਾਂ ਤਾਂ ਪੂਰੀਆਂ ਕਰਨ ਦੀ ਦੂਰ ਦੀ ਗੱਲ ਹੈ ਜੀ, ਜਦੋਂ ਦਾ ਬਣਿਆ ਇੱਕ ਮੀਟਿੰਗ ਵੀ ਨਹੀਂ ਦੇ ਰਿਹਾ ਜੀ। ਮੀਟਿੰਗ ਦੇ ਕੇ ਬਾਰ-ਬਾਰ ਮੁੱਕਰ ਰਿਹਾ, ਬਦਲ ਰਿਹਾ ਜੀ।
ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਕੀ ਚੱਲ ਰਿਹਾ ਤੁਹਾਡੇ ਸੰਗਠਨ ਦਾ?
ਇਹ ਸਾਡੇ ਸਾਥੀ ਵੱਲੋਂ ਭੁੱਖ ਹੜਤਾਲ ਰੱਖੀ ਗਈ ਹੈ ਜੀ। ਭੁੱਖ ਹੜਤਾਲ ਰੱਖ ਕੇ 24 ਘੰਟੇ ਦੀ ਭੁੱਖ ਹੜਤਾਲ ਹੈ ਜੀ। ਕੱਲ੍ਹ ਨੂੰ ਅਸੀਂ ਮੰਗ ਪੱਤਰ ਦੇਣਾ ਜੀ। ਸੰਧਵਾਂ ਸਾਹਿਬ ਆ ਰਹੇ ਆ ਇੱਥੇ, ਸਪੀਕਰ ਸਾਹਿਬ। ਜੇਕਰ ਮੰਗ ਪੱਤਰ ਲੈ ਲੈਂਦੇ ਆ, ਠੀਕ ਹੈ ਜੀ, ਨਹੀਂ ਅਸੀਂ ਰੋਸ ਮਾਰਚ ਕਰਾਂਗੇ ਜੀ।
ਅਗਰ ਤੁਹਾਡੀ ਗੱਲਬਾਤ ਨਹੀਂ ਸੁਣੀ ਜਾਂਦੀ ਹੈ ਤਾਂ ਤੁਸੀਂ ਭੁੱਖ ਹੜਤਾਲ ਤੇ ਬੈਠੋ, ਉਸ ਤੋਂ ਬਾਅਦ ਕੀ ਪ੍ਰੋਟੈਸਟ ਹੋਊ?
ਫਿਰ ਅਸੀਂ ਰੋਸ ਮਾਰਚ ਕਰਾਂਗੇ ਜੀ।
ਇਹ ਤੋਂ ਪਹਿਲਾਂ ਇੱਥੇ ਕੋਈ ਅਧਿਕਾਰੀ ਨਾਲ ਕੋਈ ਗੱਲਬਾਤ?
ਹਾਂਜੀ, ਐਸਪੀ ਸਾਹਿਬ ਨੇ ਬੁਲਾਏ ਹੈ ਜੀ। ਉਹ ਕਹਿ ਰਹੇ ਅੱਜ ਸ਼ਾਮ ਨੂੰ ਮੀਟਿੰਗ ਕਰਾ ਦਈਏ ਜਾਂ ਸੁਬਾਹ ਕਰਾ ਦਈਏ, ਵੀ ਸੰਧਵਾਂ ਸਾਹਿਬ ਨਾਲ ਤੁਹਾਡੀ ਮੀਟਿੰਗ ਕਰਾ ਦਿਆਂਗੇ, ਮੰਗ ਪੱਤਰ ਦਵਾ ਦਿਆਂਗੇ।
ਪਹਿਲਾਂ ਵੀ ਕੋਈ ਮੀਟਿੰਗ ਹੋਈ ਹੈ?
ਇਸ ਲੋਕਲ ਅਧਿਕਾਰੀ ਨਾਲ ਕੋਈ?
ਏਡੀਸੀ ਸਾਹਿਬ ਨੂੰ ਮਿਲੇ ਸੀ ਜੀ ਕੱਲ੍ਹ, ਉਹਨਾਂ ਨੇ ਵੀ ਇਹੀ ਵਿਸ਼ਵਾਸ ਦਿਵਾਇਆ ਵੀ ਸੰਧਵਾਂ ਸਾਹਿਬ ਨਾਲ ਤੁਹਾਡੀ ਮੀਟਿੰਗ ਕਰਾ ਕੇ ਤੁਹਾਡਾ ਮੰਗ ਪੱਤਰ ਦਵਾ ਦਿਆਂਗੇ।
ਹਾਂਜੀ, ਕੀ ਨਾਮ ਹੈ ਜੀ?
ਕੀ ਨਾਮ ਹੈ?
ਤੇ ਮੇਰਾ ਨਾਮ ਸੰਜੀਵ ਕੁਮਾਰ ਜੀ, ਮੈਂ ਜ਼ਿਲ੍ਹਾ ਪ੍ਰਧਾਨ PSSF 1680 22B Chandigarh ਜੀ।
ਇਹ ਜਿਹੜਾ ਸੰਘਰਸ਼ ਆ ਤੁਹਾਡਾ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਇਹ ਮਨਜ਼ੂਰ ਕਿਉਂ ਪੈ ਰਿਹਾ? ਕੀ ਕਾਰਨ ਹੈ ਤੁਹਾਨੂੰ ਵਾਰ-ਵਾਰ ਧਰਨੇ ਤੇ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ?
ਇਹ ਮੁੱਖ ਮੰਤਰੀ ਜਦੋਂ ਸਰਕਾਰ ਬਣੀ ਸੀ ਭਗਵੰਤ ਸਿੰਘ ਮਾਨ ਦੀ ਜੀ, ਉਦੋਂ ਇਹਨੇ ਸਾਡੇ ਨਾਲ ਬਥੇਰੇ ਵਾਅਦੇ ਕੀਤੇ ਜੀ ਇਹਨਾਂ ਨੇ। ਅਸੀਂ ਦੂਜੀਆਂ ਸਰਕਾਰਾਂ ਨੂੰ ਨਕਾਰ ਕੇ ਕਾਂਗਰਸ ਤੇ ਅਕਾਲੀ ਦਲ ਨੂੰ ਅਸੀਂ ਇਹਨਾਂ ਨੂੰ ਬੜੀਆਂ ਵੋਟਾਂ ਪਾਈਆਂ, ਇਹਨਾਂ ਦੀ ਬਹੁਤ ਮਦਦ ਕਰੀ। ਪਰ ਜਦੋਂ ਦੇ ਸੀਟ ਤੇ ਬੈਠੇ ਨੇ, ਇਹ ਮੀਟਿੰਗਾਂ ਦੇ ਦੇ ਕੇ ਵਾਰੀ-ਵਾਰੀ ਮੁੱਕਰ ਰਿਹਾ ਗਾ। ਪਿੱਛੇ ਜਿਹੇ ਜੋ ਜਲੰਧਰ ਦੀ ਜਿਮਨੀ ਚੋਣ ਸੀਗੀ, ਉੱਥੇ ਮਤਲਬ ਕਿ ਵੀ ਸਾਰੇ ਪੰਜਾਬ ਦੇ ਮੁਲਾਜ਼ਮਾਂ ਨੇ ਇਹ ਉੱਥੇ ਸਾਡੀ ਬਹੁਤ ਵੱਡੀ ਰੈਲੀ ਸੀਗੀ। ਸਾਨੂੰ ਇਸ ਨੇ ਉੱਥੇ ਮਤਲਬ ਕਿ ਵੀ ਉਹ ਦਵਾਇਆ ਵਿਸ਼ਵਾਸ, ਕਹਿੰਦਾ ਵੋਟਾਂ ਤੋਂ ਬਾਅਦ ਮੈਂ ਕਹਿੰਦਾ ਤੁਹਾਡੇ ਨਾਲ ਮੀਟਿੰਗ ਕਰੂੰਗਾ, ਜਿੰਨੀਆਂ ਤੁਹਾਡੀਆਂ ਮੰਗਾਂ ਨੇ, ਕਹਿੰਦਾ ਖੁੱਲ੍ਹਾ ਟਾਈਮ ਹੋਊ, ਉਹਦੇ ਉੱਤੇ ਬੈਠ ਕੇ ਵਿਚਾਰ ਚਰਚਾ ਹੋਊਗੀ ਤੇ ਜਿੰਨੀਆਂ ਤੁਹਾਡੀਆਂ ਜਾਇਜ਼ ਮੰਗਾਂ ਨੇ, ਕਹਿੰਦਾ ਵੀ ਸਾਰੀਆਂ ਮੰਨੀਆਂ ਜਾਣਗੀਆਂ।
ਸਾਡਾ 1/1/16 ਤੋਂ ਪੇ ਕਮਿਸ਼ਨ ਦਾ ਬਕਾਇਆ ਹੈਗਾ, ਉਹ ਨਹੀਂ ਇਹਨੇ ਦਿੱਤਾ ਹੈਗਾ। ਡੀਏ ਦੀਆਂ ਕਿਸ਼ਤਾਂ ਉਹ ਸਾਰੀਆਂ ਬਾਕੀ ਪਈਆਂ, 15% ਡੀਏ ਹੁਣ ਮਤਲਬ ਕਿ ਬਾਕੀ ਰਹਿ ਗਿਆ, ਜਦੋਂ ਕਿ ਸੈਂਟਰ ਸਰਕਾਰ ਨੇ ਦਿੱਤਾ, ਦੂਜੀਆਂ ਸੂਬਾ ਸਰਕਾਰਾਂ ਨੇ ਸਭ ਨੇ ਦੇ ਚੁੱਕੇ ਆ। ਕੱਚਾ ਮੁਲਾਜ਼ਮ ਹਜੇ ਤੱਕ ਇੱਕ ਵੀ ਇਹਨੇ ਪੱਕਾ ਨਹੀਂ ਕੀਤਾ। ਕੱਚੇ ਮੁਲਾਜ਼ਮ ਜਿਹੜੇ ਆਖੀ ਜਾਂਦਾ ਮੈਂ ਪੱਕੇ ਕਰਤੇ, ਹਜੇ ਤੱਕ ਉਹਨਾਂ ਨੂੰ ਕਹਿੰਦਾ ਮੈਂ ਸੀਮੈਂਟ ਲਾ ਕੇ ਪੱਕੇ ਕਰਦਾ। ਉਹਨਾਂ ਨੂੰ 58 ਸਾਲ ਤੱਕ ਕਹਿੰਦਾ ਵੀ ਤੁਹਾਨੂੰ ਮੈਂ ਹਟਾਊਂਗਾ ਨਹੀਂ, ਤੇ ਪਰ ਉਹਨਾਂ ਦੇ ਉੱਪਰ ਸੀਐਸਆਰ ਦਾ ਕੋਈ ਵੀ ਰੂਲ ਲਾਗੂ ਨਹੀਂ ਹੁੰਦਾ, ਕੋਈ ਉਹਨਾਂ ਨੂੰ ਬੈਨੀਫਿਟ ਨਹੀਂ ਮਿਲ ਰਿਹਾ। 37 ਭੱਤੇ ਨੇ ਬੰਦ ਕਰਤੇ। ਪਿੰਡਾਂ ਦੇ ਵਿੱਚ ਜਿਹੜੇ ਲੋਕ ਨੌਕਰੀ ਕਰਦੇ ਨੇ, ਉਹਨਾਂ ਨੂੰ ਪੇਂਡੂ ਭੱਤਾ ਮਿਲਦਾ ਸੀਗਾ, ਉਹ ਵੀ ਇਹਨੇ ਬੰਦ ਕਰਤਾ। ਜਿਹੜਾ ਬਾਰਡਰ ਭੱਤਾ ਮਿਲਦਾ ਸੀ, ਉਹ ਵੀ ਬੰਦ ਕਰਤਾ। ਤੇ ਫਿਰ ਜਿਹੜੇ ਮੁਲਾਜ਼ਮ ਨੇ ਫਿਰ ਉੱਥੇ ਕਦੋਂ ਨੌਕਰੀ ਕਰਨਗੇ ਉਹ?
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਭੁੱਖ ਹੜਤਾਲ ਦਾ ਪ੍ਰੋਗਰਾਮ ਲਿਖਿਆ ਹੋਇਆ, ਇਹ ਆਪਣੇ ਇਕੱਲੇ ਬਠਿੰਡੇ 'ਚ ਹੀ ਹੈ ਜਾਂ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਹੈ ਸਾਰੇ?
ਇਹ ਜੀ ਪੰਜਾਬ ਦੇ ਜਿੰਨੇ ਜ਼ਿਲ੍ਹੇ ਨੇ, ਇਹ ਸਾਰੀਆਂ ਆਪਣੀ ਪੂਰੀ ਸਟੇਟ ਦੇ ਵਿੱਚ ਆ। ਪੰਜਾਬ 'ਚ ਜਿੰਨਾ ਜ਼ਿਲ੍ਹਾ ਪੱਧਰ ਤੇ ਵੀ ਜਿੰਨੀਆਂ ਤਹਿਸੀਲਾਂ ਨੇ, ਜਿੰਨੀਆਂ ਸਬ ਕਮੇਟੀਆਂ, ਸਾਰੇ ਕਿਤੇ ਚੱਲਦਾ।
ਜਿਹੜੀ ਪਿਛਲੀ ਸਰਕਾਰਾਂ ਗਈਆਂ, ਹੁਣ ਆਮ ਆਦਮੀ ਪਾਰਟੀ ਨੂੰ ਉਸ ਸਰਕਾਰ ਦੇ ਥਰੂ ਕਿਵੇਂ ਦੇਖਦੇ ਹੋ ਵੀ ਉਹਨਾਂ ਸਰਕਾਰਾਂ ਵਰਗੀ ਹੈ ਜਾਂ ਉਸ ਤੋਂ ਵੀ ਡਾਊਨ?
ਘੱਟ। ਜਿਹੜੀਆਂ ਪਹਿਲੀਆਂ ਸਰਕਾਰਾਂ ਜੀ, ਉਹ ਜੋ ਮਰਜ਼ੀ ਸੀ, ਇਹਨਾਂ ਦਾ ਕੰਮ ਉਦੋਂ ਵੀ ਘਟ ਗਿਆ ਜੀ। ਇਹ ਸਿਰਫ ਲਾਰੇ ਲੱਪਿਆਂ ਨਾਲ, ਸਿਰਫ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਬੰਦੇ ਨੇ ਇਹਨਾਂ ਦੇ ਸਿਰਫ ਮਸ਼ਹੂਰੀਆਂ ਨੇ, ਇਹਨਾਂ ਦਾ ਕੁਝ ਵੀ ਨਹੀਂ ਬਦਲਿਆ ਹੈਗਾ। ਇਹ ਉਹਨਾਂ ਤੋਂ ਵੱਡੇ ਵੱਡੇ ਗੱਪ ਮਾਰ ਰਹੇ।